ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ।
ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਵੀਡੀਓ ਆਪਾਂ ਬਣਾਵਾਂਗੇ ਅੱਜ ਇੱਕ ਹੋਰ ਨਿਊ ਡਿਸ਼ ਡਿਸ਼ ਜਿਹਦੇ ਲਈ ਆਪਾਂ ਨੇ ਪਿਆਜ਼ ਲੈ ਲਿਆ ਇੱਕ, ਅੱਧਾ ਟਮਾਟਰ ਲੈ ਲਿਆ, ਆਪਾਂ ਨੇ ਲੈ ਲਈ ਗੋਭੀ। ਬਸ ਇੰਨੇ ਕੁ ਚੀਜ਼ਾਂ ਨਾਲ ਬਣਾਵਾਂਗੇ ਜੀ ਆਪਾਂ। ਗੋਭੀ ਨੂੰ ਆਪਾਂ ਨੇ ਇਹਦੇ ਆ ਡੰਡੇ ਜਿਹੇ ਨਹੀਂ ਪਾਉਣੇ, ਕੱਲੀ ਗੋਭੀ ਨੂੰ ਆਪਾਂ ਮਿਕਸੀ ਮਿਕਸੀ ਦੇ ਜੱਗ ਜਾਰ 'ਚ ਪਾ ਲਵਾਂਗੇ। ਹਾਂ, ਡੰਡੇ ਬਿਲਕੁਲ ਨਹੀਂ ਪਾਵਾਂਗੇ, ਕੱਲੀ ਗੋਭੀ ਗੋਭੀ ਪਾਵਾਂਗੇ। ਬਹੁਤ ਵਧੀਆ ਟੇਸਟੀ ਨਾਸ਼ਤਾ ਬਣਦਾ ਜੀ, ਕਦੇ ਨਹੀਂ ਖਾਧਾ ਹੋਣਾ ਤੁਹਾਨੂੰ। ਲਓ ਜੀ ਆਪਾਂ ਗੋਭੀ ਲੈ ਲਈ। ਹੁਣ ਇਹਦੇ ਵਿੱਚ ਆਪਾਂ ਅੱਧਾ ਟਮਾਟਰ ਪਾ ਲੈਂਦੇ ਹਾਂ। ਲਓ ਜੀ ਆਪਾਂ ਇੱਕ ਅੱਧੀ ਹਰੀ ਮਿਰਚ ਲੈਂਦੇ ਹਾਂ। ਲਓ ਜੀ ਆ ਦੋ ਤਿੰਨ ਆਪਾਂ ਨੇ ਹਰੀਆਂ ਮਿਰਚਾਂ ਲੈ ਲਈਆਂ, ਇਹਨਾਂ ਨੂੰ ਪਾ ਲੈਂਦੇ ਹਾਂ ਕੱਟ ਕੇ ਵਿੱਚ। ਇੱਕ ਦੋ ਗੱਠੀ ਆਪਾਂ ਲਸਣ ਦੀ ਲੈ ਲੈਂਦੇ ਹਾਂ, ਉਹਨਾਂ ਨੂੰ ਵੀ ਇਹਦੇ ਵਿੱਚ ਐਡ ਕਰ ਲੈਂਦੇ ਹਾਂ। ਲਓ ਜੀ ਇਹ ਚਾਰ ਪੰਜ ਕਲੀਆਂ ਆਪਾਂ ਨੇ ਲਸਣ ਦੀਆਂ ਲੈ ਲਈਆਂ। ਹੁਣ ਇਹਨਾਂ ਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਂਦੇ ਹਾਂ ਸਾਰੀਆਂ ਚੀਜ਼ਾਂ ਨੂੰ। ਲਓ ਜੀ ਗੋਭੀ ਆਪਾਂ ਨੇ ਪੀਸ ਲਈ, ਗੋਭੀ, ਟਮਾਟਰ, ਹਰੀ ਮਿਰਚ। ਪਿਆਜ਼ ਲਿੱਤਾ ਆਪਾਂ ਨੇ, ਪਿਆਜ਼ ਆਪਾਂ ਬਿਲਕੁਲ ਬਰੀਕ ਕੱਟਣਾ, ਇਹਨੂੰ ਬਰੀਕ ਬਰੀਕ ਕੱਟ ਲਵਾਂਗੇ। ਇਹਦੀ ਆਪਾਂ ਕੱਲੀ ਕੱਲੀ ਲੇਅਰ ਖੋਲ ਲਵਾਂਗੇ ਕੱਟ ਕੇ। ਬਿਲਕੁਲ ਬਰੀਕ ਬਰੀਕ ਆਪਾਂ ਪਿਆਜ਼ ਨੂੰ ਕੱਟ ਲੈਣਾ। ਲਓ ਜੀ ਪਿਆਜ਼ ਆਪਾਂ ਨੇ ਕੱਟ ਲਏ, ਹੁਣ ਇਹਦੀ ਆਪਾਂ ਕੱਲੀ ਕੱਲੀ ਲੇਅਰ ਖੋਲ ਲੈਂਦੇ ਹਾਂ। ਲਓ ਜੀ ਆਪਾਂ ਕੌਲੀ ਲੈ ਲਈ ਕਣਕ ਦੇ ਆਟੇ ਦੀ, ਆਹ ਆਪਾਂ ਨੇ ਲੈ ਲਿਆ ਬੇਸਣ। ਕਣਕ ਦਾ ਆਟਾ ਆਪਾਂ ਥੋੜ੍ਹਾ ਜਿਹਾ ਘਟਾ ਦੇਵਾਂਗੇ, ਫਿਰ ਪਾ ਲਾਂਗੇ ਜ਼ਰੂਰਤ ਹੋਊ। ਬੇਸਣ ਬੇਸਣ ਵੀ ਆਪਾਂ ਥੋੜ੍ਹਾ ਜਿਹਾ ਰੱਖ ਲਵਾਂਗੇ, ਜੇ ਆਪਾਂ ਨੂੰ ਜ਼ਰੂਰਤ ਪਊ ਤਾਂ ਦੁਬਾਰੇ ਪਾ ਲਵਾਂਗੇ, ਨਹੀਂ ਨਾ ਸਹੀ। ਹੁਣ ਆਹ ਜਿਹੜਾ ਆਪਾਂ ਨੇ ਪੀਸ ਕੇ ਰੱਖਿਆ ਸੀ, ਇਹਨੂੰ ਆਪਾਂ ਬੇਸਣ ਤੇ ਇਹਦੇ ਵਿੱਚ ਐਡ ਕਰ ਦਿੰਦੇ ਹਾਂ।
ਜਿਹੜਾ ਆਪਾਂ ਨੂੰ ਕੋਈ ਵੱਡੀ ਗੱਠ ਜਿਹੀ ਲੱਗੂਗੀ ਵਿੱਚੋਂ ਕੱਢ ਦੇਵਾਂਗੇ। ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਹਾਂ, ਬੇਸਣ ਨੂੰ, ਆਟੇ ਨੂੰ, ਗੋਭੀ ਨੂੰ। ਹੁਣ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਲਿਆ। ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਾਂ ਹੋਰ ਪਾਣੀ ਪਾਵਾਂਗੇ ਜੀ ਵਿੱਚ। ਲਓ ਜੀ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਜੀਰਾ, ਨਮਕ ਪਾਉਂਦੇ ਹਾਂ, ਹਲਦੀ ਪਾਉਂਦੇ ਹਾਂ, ਹਲਦੀ ਨਾਲ ਕਲਰ ਵਧੀਆ ਆ ਜਾਂਦਾ ਜੀ। ਮਿਰਚ ਪਾਉਂਦੇ ਹਾਂ, ਮਿਰਚ ਆਪਾਂ ਪਾਵਾਂਗੇ ਦੇਗੀ, ਕਿਉਂਕਿ ਮਿਰਚਾਂ ਪਾ ਲਈਆਂ ਵਿੱਚ, ਹਰੀਆਂ ਮਿਰਚਾਂ ਆਪਾਂ ਨੇ ਪਹਿਲਾਂ ਪਾ ਲਈਆਂ, ਹੁਣ ਆਪਾਂ ਦੇਗੀ ਮਿਰਚ ਪਾਵਾਂਗੇ ਕਿਉਂਕਿ ਇਹ ਤਿੱਖੀ ਨਹੀਂ ਹੁੰਦੀ ਜੀ। ਥੋੜ੍ਹਾ ਜਿਹਾ ਆਪਾਂ ਪਾ ਲੈਂਦੇ ਹਾਂ ਮਸਾਲਾ। ਚਲੋ ਜੀ, ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਦੇ ਹਾਂ। ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਆਪਾਂ ਹੋਰ ਪਾਵਾਂਗੇ। ਆਪਾਂ ਪਤਲਾ ਘੋਲ ਬਣਾਵਾਂਗੇ ਜੀ ਇਹਦਾ। ਜੀ ਘੋਲ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਘੋਲ ਨੂੰ ਧਰ ਦਿੰਦੇ ਹਾਂ ਢੱਕ ਕੇ। ਉਧਰ ਆਪਾਂ ਚੁੱਲ੍ਹਾ ਬਾਲਦੇ ਹਾਂ। ਚੁੱਲ੍ਹੇ ਤੇ ਆਪਾਂ ਤਵਾ ਧਰ ਲੈਂਦੇ ਹਾਂ, ਤਵਾ ਆਪਣਾ ਗਰਮ ਹੋਊ, ਇੰਨੇ ਇੰਨੇ ਘੋਲ ਨੂੰ ਆਪਾਂ ਰੱਖ ਦਿੰਦੇ ਹਾਂ। ਗਰਮ ਕਰ ਲੈਂਦੇ ਹਾਂ ਚੰਗੀ ਤਰ੍ਹਾਂ, ਉੱਪਰ ਲਗਾ ਲੈਂਦੇ ਹਾਂ ਘੀ। ਤਵਾ ਆਪਣਾ ਗਰਮ ਹੋ ਗਿਆ। ਲਓ ਜੀ, ਜਿਹੜਾ ਆਟਾ ਤੇ ਬੇਸਣ ਦਾ ਆਪਾਂ ਘੋਲ ਬਣਾਇਆ ਸੀ ਉਹਨੂੰ ਤਵੇ ਦੇ ਉੱਪਰ ਪਾ ਦਿੰਦੇ ਹਾਂ। ਇਹਨੂੰ ਆਪਾਂ ਪੱਕਣ ਦਿੰਦੇ ਹਾਂ ਸਲੋ ਗੈਸ ਕਰਕੇ। ਥੋੜਾ ਥੋੜਾ ਘੀ ਆਪਾਂ ਇਹਦੇ ਆਲੇ ਦੁਆਲੇ ਲਗਾ ਦਿੰਦੇ ਹਾਂ।
ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਜਦੋਂ ਆਪਣਾ ਇੱਕ ਪਾਸਾ ਪੱਕ ਗਿਆ, ਫਿਰ ਆਪਾਂ ਇਹਨੂੰ ਪਾਸਾ ਪਲਟ ਦੇਵਾਂਗੇ। ਲਓ ਜੀ, ਇੱਕ ਪਾਸਾ ਪੱਕ ਗਿਆ, ਹੁਣ ਆਪਾਂ ਇਹਦਾ ਪਾਸਾ ਪਲਟਾ ਦਿੰਨੇ ਹਾਂ। ਹੁਣ ਆਪਾਂ ਇਹਦਾ ਦੂਜਾ ਪਾਸਾ ਵੀ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਥੋੜਾ ਥੋੜਾ ਘੀ ਲਗਾ ਦਿੰਨੇ ਹਾਂ ਆਲੇ ਦੁਆਲੇ। ਲਓ ਜੀ, ਇੱਕ ਪਾਸਾ ਪੱਕ ਗਿਆ, ਹੁਣ ਆਪਾਂ ਦੂਜਾ ਪਾਸਾ ਦੇਖਦੇ ਹਾਂ। ਲਓ ਜੀ, ਦੇਖੋ ਕਿੰਨਾ ਸੋਹਣਾ ਲੁੱਕ ਆਈ ਆ। ਇਹ ਬਣ ਗਿਆ ਆਪਣਾ ਗੋਭੀ ਦਾ chilla. ਲਓ ਜੀ, ਹੁਣ ਆਪਾਂ ਦੂਜਾ ਬਣਾਉਣੇ ਆ। ਆ ਪਿਆਜ਼ਾਂ ਨੂੰ ਆਪਾਂ ਭੁੱਲ ਗਏ ਜੀ, ਪਿਆਜ਼ਾਂ ਨੂੰ ਵੀ ਵਿੱਚ ਹੀ ਐਡ ਕਰ ਲੈਂਦੇ ਆ, ਦਿਮਾਗ ਚੋਂ ਹੀ ਨਿਕਲ ਗਈ। ਲਓ ਜੀ, ਇੱਧਰ ਆਪਾਂ ਤਵੇ ਨੂੰ ਫੇਰ ਘੀ ਲਗਾ ਲੈਂਦੇ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਤਵੇ ਦੇ ਆਲੇ ਦੁਆਲੇ ਫੈਲਾ ਦਿੰਨੇ ਆ, ਆਲੇ ਦੁਆਲੇ ਘੀ ਲਗਾ ਦਿੰਨੇ ਆ ਤਾਂ ਜੋ ਆਪਣਾ chilla ਚੰਗੀ ਤਰ੍ਹਾਂ ਪੱਕ ਸਕੇ। ਲਓ ਜੀ, ਆਪਾਂ ਹੁਣ ਇਹਦਾ ਪਾਸਾ ਪਲਟਾ ਦਿੰਨੇ ਆ। ਦੇਖੋ ਕਿੰਨੀ ਸੋਹਣੀ ਲੁੱਕ ਆਈ ਆ। ਬੇਸਣ ਤੇ ਕਣਕ ਦਾ chilla ਗੋਭੀ ਵਾਲਾ ਕਦੇ ਨਹੀਂ ਖਾਧਾ ਹੋਣਾ ਤੁਹਾਨੂੰ, ਜ਼ਰੂਰ ਟਰਾਈ ਕਰਕੇ ਦੇਖਿਓ, ਇੰਨਾ ਟੇਸਟੀ ਬਣਦਾ। ਚਾਹੇ ਪਰੌਂਠੇ ਲਾ ਲਓ ਇਹਨਾਂ ਨੂੰ, ਚਾਹੇ chilla ਲਾ ਲਓ, ਬਹੁਤ ਟੇਸਟੀ ਬਣਦਾ। ਹੁਣ ਆਪਾਂ ਦੂਜਾ ਪਾਸਾ ਪੱਕ ਲੈਣ ਦਿੰਨੇ ਆ। ਲਓ ਜੀ, ਹੁਣ ਆਪਾਂ ਇਹਦਾ ਪਾਸਾ ਪਲਟਾ ਦਿੰਨੇ ਆ। ਲਓ ਜੀ, ਦੇਖੋ ਕਿੰਨਾ ਸੋਹਣਾ ਬਣਿਆ, ਬਿਲਕੁਲ ਐਂ ਲੱਗਦਾ ਜਿਵੇਂ ਮੱਕੀ ਦੀ ਰੋਟੀ ਹੁੰਦੀ ਆ। ਲਓ ਜੀ, ਆਪਣੇ ਕਣਕ ਤੇ ਬੇਸਣ ਦੇ ਗੋਭੀ ਵਾਲੇ ਚੀਲੇ ਬਣ ਕੇ ਤਿਆਰ ਨੇ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।